ਸਨੀ ਨੂੰ ਚਾਹੀਦੇ ਆ।
ਕਿੰਨੇ?
10,000।
ਯਾਰ, ਤੈਨੂੰ ਪਤਾ ਨਹੀਂ ਇੰਨੇ ਪੈਸੇ ਕਿੱਥੋਂ ਦੇ ਦੇਣੇ ਮੈਂ?
ਯਾਰ ਵੇਖੋ, ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਹੈਗੇ ਨੇ, ਨਾਲੇ ਇੰਨੇ ਮਹੀਨਿਆਂ ਦੀ ਉਹਦੀ ਫੀਸ ਜਮ੍ਹਾਂ ਹੋ ਗਈ ਹੈ। ਡੈਡੀ ਵੀ ਤੇ ਬਿਮਾਰ ਰਹਿੰਦੇ ਹੈਗੇ।
10,000? ਤੇਰਾ ਦਿਮਾਗ ਸਹੀ ਆ? ਕੋਈ ਜ਼ਿੰਮੇਵਾਰੀਆਂ ਹੁਣ ਤੂੰ ਆਪ ਵੀ ਸਾਂਭ। ਇਹ ਥੋੜੀ ਕਿ ਸਾਰੀ ਜਗ੍ਹਾ ਤੇ ਪੈਸਾ ਧੇਲਾ ਮੈਂ ਹੀ ਵੇਖੀ ਜਾਣਾ ਵਾ।
ਭਾਜੀ ਨੇ ਵੀ ਪੈਸੇ ਦੇਣਗੇ। ਸਨੀ ਦੀ ਗੱਲ ਸਹੀ ਸੀ।
ਕੱਲ੍ਹ ਨੂੰ ਇਹੀ ਤੁਹਾਡੇ ਕੰਮ ਆਣਗੇ। ਕੱਲ੍ਹ ਨੂੰ ਬੱਚੇ ਵੱਡੇ ਹੋਣਗੇ, ਕੱਲ੍ਹ ਨੂੰ ਤੁਹਾਨੂੰ ਆਪਣਾ ਗੁਜ਼ਾਰਾ, ਕਦੋਂ ਤੱਕ ਤੁਸੀਂ ਉਹਨਾਂ ਤੋਂ ਮੰਗਦੇ ਰਹੋਗੇ? ਮੈਨੂੰ ਕੰਮ ਕਰਨ ਦੀ ਕੀ ਲੋੜ ਹੈ ਜਦ ਮੇਰਾ ਵੱਡਾ ਭਰਾ ਕਮਾਉਂਦਾ ਪਿਆ ਹੈ? ਨਾਲੇ ਵੱਡਾ ਭਰਾ ਮੇਰੇ ਕਹੇ ਤੇ ਜੋ ਮੈਨੂੰ ਚੀਜ਼ ਦੀ ਲੋੜ ਹੈ, ਵੱਡਾ ਭਰਾ ਮੈਨੂੰ ਲੈ ਕੇ ਦੇ ਰਿਹਾ ਹੈ। ਤੇ ਮੈਂ ਪਾਗਲ ਹਾਂ, ਮੈਂ ਕੰਮ ਕਰੂੰਗਾ? ਦੱਸੋ। ਹੁਣ ਅੱਜ ਸ਼ੁਰੂਆਤ ਹੋ ਗਈ ਨਾ 10,000 ਤੋਂ।
ਹਾਂ।
ਹੁਣ ਤੁਸੀਂ ਹੌਲੀ ਹੌਲੀ ਬਸ ਆਪਣਾ ਦੇਖੋ, ਆਪਣਾ ਸਾਂਭੋ ਆਪਣਾ।
ਉੱਠ ਜਾਓ ਨਾ, ਕੰਮ ਤੇ ਨਹੀਂ ਜਾਣਾ? ਸਵੇਰ ਦੇ ਫੋਨ ਨੂੰ ਲੱਗੇ ਜੇ ਤੁਸੀਂ।
ਉਹ ਯਾਰ, ਹੁਣ ਫੈਕਟਰੀ ਦੇ ਕੰਮ ਹੀ ਕਰਨੇ ਮੈਂ ਹੁਣ।
ਸਵੇਰ ਦੀ ਤੇ ਮੈਂ ਤੁਹਾਨੂੰ ਫੋਨ ਤੇ ਵੇਖਣ ਡਈ ਆ।
ਉਹ ਯਾਰ, ਹੁਣ ਫੋਨ ਤੇ ਵੀ ਫੈਕਟਰੀ ਦੇ ਕੰਮ ਵੇਖਣੇ ਪੈਂਦੇ ਨਾ।
ਚਲੋ ਉੱਠੋ, ਮੈਂ ਥੋੜਾ ਜਿਹਾ ਨਾ ਕੰਮ ਕਰ ਲਾਂ।
ਉਹ ਯਾਰ, ਤੂੰ ਪਹਿਲਾਂ ਰੋਟੀ ਤੇ ਜਾ ਕੇ ਬਣਾ ਲਾ।
ਨਹੀਂ, ਮੈਂ ਪਹਿਲਾਂ ਥੋੜਾ ਜਿਹਾ ਕੰਮ ਕਰ ਲਾਂ।
ਇਹ ਕੰਮ ਤੇ ਤੂੰ ਬਾਅਦ ਚ ਵੀ ਕਰ ਸਕਦੀ ਆ।
ਨਹੀਂ।
ਸੰਨੀ ਦਾ ਫੋਨ ਨਹੀਂ ਆਇਆ ਉਸ ਤੋਂ ਬਾਅਦ?
ਆਇਆ ਸੀ ਪਰਸੋਂ, ਮੁੜ ਕੇ ਉਹਨੇ ਫੋਨ ਹੀ ਨਹੀਂ ਕੀਤਾ ਹੈਗਾ।
ਪੁੱਛਣਾ ਸੀ ਡੈਡੀ ਦਾ ਕੀ ਹਾਲ ਚਾਲ ਆ।
ਚਲੋ ਤੁਸੀਂ ਕਹਿੰਦੇ ਤੇ ਮੈਂ ਕਰ ਲੈਣੀ ਫੋਨ। ਮੈਂ ਅੱਜ ਫੋਨ ਕਰਕੇ ਨਾ ਉਹਨੂੰ ਪੁੱਛਦੀ ਆ, ਠੀਕ ਆ?
ਠੀਕ।
ਤੇ ਤੁਸੀਂ ਉੱਠੋ, ਮੈਂ ਕੰਮ ਕਰਨਾ ਵਾ।
ਉਹ ਯਾਰ, ਮੈਂ ਤੈਨੂੰ ਕਹਿਣਾ ਇਹ ਕੰਮ ਬਾਅਦ ਚ ਵੀ ਹੋ ਸਕਦੇ, ਬਾਅਦ ਚ ਕੀ ਤੂੰ ਕਰਨਾ, ਵਿਹਲੀ ਰਹਿਣਾ ਵਾ।
ਮੈਂ ਨਾ ਤੁਹਾਨੂੰ ਸਵੇਰ ਦੀ ਵੇਖਣ ਡਈ ਆ, ਤੁਸੀਂ ਫੋਨ ਚਲਾਉਂਦੇ ਜੇ, ਕੋਈ ਕੰਮ ਕੁਮ ਕਰ ਲਓ, ਉੱਠ ਜਾਓ।
ਉਹ ਨਾਲੇ ਯਾਰ, ਸਾਰੇ ਕੰਮ ਨਾ ਫੈਕਟਰੀ ਜਾ ਕੇ ਨਹੀਂ, ਕੁਝ ਕੰਮ ਫੋਨ ਤੇ ਵੀ ਹੁੰਦੇ ਆ।
ਤੁਸੀਂ ਉੱਠੋ, ਮੈਂ ਹੋਰ ਕੰਮ ਹੀ ਬਥੇਰੇ ਕਰਨੇ ਨੇ।
ਇਹ ਕੰਮ ਯਾਰ ਬਾਅਦ ਚ ਕਰ ਲਈਂ, ਪਹਿਲਾਂ ਰੋਟੀ ਬਣਾ ਦੇ, ਮੈਂ ਜਾਵਾਂ ਟਾਈਮ ਸਿਰ, ਟਾਈਮ ਹੋਇਆ ਫੈਕਟਰੀ ਦਾ।
ਆਹੋ, ਬਣਾ ਦੇਣੀ, ਪਹਿਲੇ ਮੈਂ ਭੱਜਦੀ ਤੇ ਬਣਾ ਲਾਂ, ਤੁਸੀਂ ਉੱਠ ਜਾਓ।
ਕੀ ਯਾਰ, ਇਹਨੂੰ ਸਮਝਾਉਣਾ ਵੀ ਨਾ ਔਖਾ ਹੀ ਬੜਾ। ਚੱਲ ਮੈਂ ਫੈਕਟਰੀ ਜਾ ਕੇ ਕੰਮ ਕਰਦਾ। ਬਣ ਗਈ ਰੋਟੀ ਤੇ ਲੈ ਆ ਯਾਰ।
ਸ਼ੁਕਰ ਆ ਉੱਠ ਗਏ ਤੁਸੀਂ। ਭਾਜੀ ਨੂੰ ਵੀ ਬੁਲਾ ਲਓ ਤੇ ਮੈਂ ਉਹਨਾਂ ਦੀ ਵੀ ਰੋਟੀ ਬਣਾ ਲਾਂ।
ਭਾਜੀ ਕਿੱਥੇ ਗਏ? ਉੱਪਰ ਹੈਗੇ ਆ?
ਪਤਾ ਨਹੀਂ ਮੈਨੂੰ।
ਚੱਲ ਮੈਂ ਫੋਨ ਕਰਦਾ। ਹਾਂਜੀ ਭਾਜੀ, ਕਿੱਥੇ ਜੇ? ਉੱਪਰ ਕੀ ਕਰਨ ਦੇ ਜੇ ਛੱਤ ਤੇ? ਅੱਜ ਫੇਰ ਛੱਤ ਤੇ ਜੇ? ਅੱਛਾ ਅੱਛਾ, ਥੱਲੇ ਰੇਂਜ ਨਹੀਂ ਆਂਦੀ ਹੋਣੀ ਨਾ ਨੈਟ ਦੀ। ਆਓ ਫਿਰ, ਰੋਟੀ ਬਣ ਗਈ ਜੇ, ਖਾਈਏ ਤੇ ਚੱਲੀਏ ਫਿਰ ਫੈਕਟਰੀ। ਹਾਂ, ਮੈਂ ਉਹਨਾਂ ਕੋਲ ਪੇਮੈਂਟ ਕਰ ਲਈ ਸੀ ਸਵੇਰੇ, ਮੈਂ ਫੋਨ ਤੇ ਹੀ ਮੰਗਾ ਲਈ ਆ। ਹਾਂਜੀ ਹਾਂਜੀ, ਆ ਜਾਓ ਫਿਰ, ਜਲਦੀ ਆ ਜਾਓ। ਠੀਕ, ਆਣ ਲੱਗੇ ਚਰਨਜੀਤ।
ਠੀਕ ਹੈ।
ਚਰਨਜੀਤ, ਲੈ ਆ ਰੋਟੀ। ਆ ਗਏ ਭਾਜੀ। ਭਾਈ ਯਾਰ, ਤੁਸੀਂ ਚੰਗੇ ਬੰਦੇ ਜੇ, ਮੈਨੂੰ ਫੈਕਟਰੀ ਭੇਜ ਕੇ ਤੁਸੀਂ ਆਪ ਵੜਦੇ ਨਹੀਂ ਜੇ, ਤੇ ਜੇ ਆਉਂਦੇ ਵੀ ਜੇ ਤੇ 10 ਮਿੰਟ ਆਉਂਦੇ ਜੇ, ਬਾਅਦ ਚ ਕਿੱਥੇ ਚਲ ਜਾਂਦੇ ਜੇ?
ਯਾਰ, ਪਤਾ ਕੀ ਗੱਲ ਹੈ, ਪਹਿਲਾਂ ਸਾਰਾ ਕੁਝ ਮੈਨੂੰ ਵੇਖਣਾ ਪੈਂਦਾ ਸੀ। ਹੁਣ ਜਦੋਂ ਦਾ ਤੂੰ ਫੈਕਟਰੀ ਆ ਗਿਆ ਵਾ, ਫੈਕਟਰੀ ਦਾ ਕੰਮ ਤੂੰ ਸਾਂਭ ਲਿਆ ਤੇ ਮੈਂ ਫਿਰ ਬਾਹਰ ਦਾ ਸਾਰਾ ਵੇਖ ਲੈਣਾ। ਮੈਨੂੰ ਵੀ ਬੜਾ ਸੁੱਖ ਹੋ ਗਿਆ ਤੇਰੇ ਆਉਣ ਨਾਲ।
ਹੁਣ ਤੁਹਾਨੂੰ ਪਤਾ ਲੱਗਾ ਨਾ ਮੈਂ ਕਿੰਨੇ ਕੰਮ ਦੀ ਚੀਜ਼ ਆ।
ਆਹੋ, ਮੈਨੂੰ ਪਤਾ ਵਾ ਕਿੰਨਾ ਕੁ ਕੰਮ ਕਰਦੇ। ਉੱਥੇ ਜਾ ਕੇ ਨਾ ਫੋਨ ਚਲਾਉਂਦੇ ਹੋਣੇ ਆ। ਤੇ ਨਾਲੇ ਭਾਜੀ, ਤੁਸੀਂ ਇਹਨਾਂ ਦੀਆਂ ਤਾਰੀਫਾਂ ਨਾ ਕਰਿਆ ਕਰੋ, ਐਵੇਂ ਭੁੱਲ ਜਾਣਗੇ।
ਉਹ ਜਾ ਯਾਰ, ਤੈਨੂੰ ਕੀ ਪਤਾ ਉੱਥੇ ਕਿੰਨਾ ਕੰਮ ਹੁੰਦਾ। ਫੋਨ ਫੋਨ ਫੜਨ ਦਾ ਤਾਂ ਟਾਈਮ ਹੀ ਨਹੀਂ ਹੁੰਦਾ। ਦੱਸਿਓ ਭਾਜੀ ਇਹਨੂੰ।
ਉਹ ਨਹੀਂ, ਉਦਾਂ ਦੀ ਗੱਲ ਨਹੀਂ ਆ। ਹੁਣ ਤੇ ਬੰਦਾ ਸਿਆਣਾ ਹੋ ਗਿਆ ਵਾ, ਹੁਣ ਕਿੱਥੇ ਫੋਨ ਚਲਾਉਂਦਾ ਵਾ? ਸਾਰੀ ਦਿਹਾੜੀ ਕੰਮ 'ਚ ਹੀ ਲੱਗਾ ਰਹਿੰਦਾ ਵਾ। ਨਾਲੇ ਫੈਕਟਰੀ ਦੇ ਵਿੱਚ ਤੇ ਫੋਨ ਚਲਾਉਣ ਦਾ ਟਾਈਮ ਹੀ ਨਹੀਂ ਮਿਲਦਾ। ਉੱਥੇ ਤਾਂ ਰੋਟੀ ਬੜੀ ਮੁਸ਼ਕਲ ਨਾਲ ਖਾਈਦੀ ਆ।
ਲੈ, ਭਾਜੀ, ਗੱਲ ਤਾਂ ਤੁਹਾਡੀ ਸਹੀ ਆ, ਪਰ ਜਿਹੜੇ ਮੁੱਢਾਂ ਤੋਂ ਵਿਗੜੇ ਹੁੰਦੇ ਨਾ, ਕਦੀ ਸੁਧਰਦੇ ਨਹੀਂ ਹੁੰਦੇ।
ਉਹ ਜਾ ਯਾਰ, ਆਪਣੀ ਰੋਟੀ ਵੇਖ ਜਾ ਕੇ, ਸੜ ਗਈ ਉਹ। ਐਵੇਂ ਗੱਲਾਂ ਮਾਰੀ ਜਾਂਦੀ।
ਚੱਲੀ ਆ।
ਵੇਖ ਲਓ ਭਾਜੀ, ਬੰਦਾ ਜਿੰਨਾ ਮਰਜ਼ੀ ਕੰਮ ਕਰ ਲੇ, ਪਰ ਜਨਾਨੀ ਨੂੰ ਯਕੀਨ ਨਹੀਂ ਆ ਸਕਦਾ।
ਉਹ ਸ਼ਦਾਈਆ, ਤੈਨੂੰ ਮਜ਼ਾਕ ਕਰਨ ਦੀ ਆ, ਤੂੰ ਤੇ ਐਵੇਂ ਸੀਰੀਅਸ ਲੈ ਜਾਂਦਾ ਵਾ।
ਉਹ ਨਹੀਂ ਭਾਜੀ, ਇਹ ਮਜ਼ਾਕ ਨਹੀਂ ਕਰਦੀ, ਮੈਨੂੰ ਪਤਾ ਨਾ, ਜੋ ਉਹਦੇ ਦਿਲ 'ਚ ਹੈ ਮੂੰਹ ਤੇ ਕਹਿ ਦਿੰਦੀ ਆ।
ਚੱਲ ਕੋਈ ਨਹੀਂ, ਖਾ ਰੋਟੀ।
ਅੱਜ ਗਰਮੀ ਕਿੰਨੀ ਨਾ, ਥੱਕ ਗਈ ਮੈਂ ਕੰਮ ਕਰ। ਕੰਮ ਵਾਲੀ ਵੀ ਕਦੀ ਆਂਦੀ, ਕਦੀ ਨਹੀਂ ਆਂਦੀ ਹੈਗੀ। ਅੱਜ ਕੱਪੜੇ ਵੀ ਨਹੀਂ ਹੈਗੇ ਧੋਣ ਵਾਲੇ। ਇੰਜ ਕਰਦੀ, ਅੱਜ ਰੈਸਟ ਕਰ ਲੈਂਦੀ ਹਾਂ। ਥੋੜ੍ਹੀ ਦੇਰ ਲੰਮੇ ਪਵਾਂਗੀ ਨਾ, ਠੀਕ ਹੋ ਜਾਵਾਂਗੀ। ਨਾਲੇ ਇਹ ਵੀ ਆਉਣ ਵਾਲੇ ਨੇ ਨਾ, ਫੇਰ ਰੋਟੀ ਪਾਣੀ ਬਣਾ, ਕਦੀ ਚਾਹ ਬਣਾ, ਥੋੜ੍ਹੀ ਦੇਰ ਰੈਸਟ ਕਰ ਲੈਂਦੀ। ਹੈਂ, ਆਹ ਕਿਹਦਾ ਫੋਨ ਆ ਗਿਆ? ਸਨੀ ਦਾ ਫੋਨ। ਹੈਲੋ।
ਹੈਲੋ, ਕੀ ਹਾਲ ਹੈ ਦੀਦੀ?
ਠੀਕ ਹੈ। ਕੀ ਗੱਲ, ਤੂੰ ਆਇਆ ਨਹੀਂ ਘਰ? ਇੰਨੇ ਦਿਨ ਹੋ ਗਏ ਨੇ।
ਹਾਲੇ ਦੀਦੀ 2-4 ਦਿਨ ਹੋਰ ਲੱਗਣੇ ਜੀ।
ਤੈਨੂੰ ਨਹੀਂ ਪਤਾ ਘਰ ਦੇ ਹਾਲਾਤ ਕਿੱਦਾਂ ਦੇ ਹੈਗੇ ਨੇ?
ਉਹ ਦੀਦੀ, ਘਰ ਕਿਹੜਾ ਭੱਜ ਚੱਲਿਆ, ਘਰ ਉੱਥੇ ਹੀ ਆ।
ਤੇ ਨਾਲੇ ਡੈਡੀ ਨੂੰ ਦਵਾਈ ਦਵੂਈ ਲਿਆ ਕੇ ਦਿੱਤੀ ਆ?
ਉਹ ਦੀਦੀ, 10 ਦਿਨ ਦੀ ਦਵਾ ਦਾਰੂ ਮੈਂ ਲੈ ਕੇ ਦੇ ਕੇ ਆਇਆ, ਰਾਸ਼ਨ ਪਾਣੀ ਸਾਰਾ ਲੈ ਕੇ ਦੇ ਕੇ ਆਇਆ ਕਿ ਕਿਤੇ ਮੰਮੀ ਨੂੰ ਬਾਹਰ ਨਾ ਜਾਣਾ ਪਵੇ, ਮੰਮੀ ਔਖੇ ਨਾ ਹੋਣ। ਮੈਂ ਸਾਰਾ ਕੁਝ ਕੰਮ ਓਕੇ ਕਰਕੇ ਦੇ ਕੇ ਆਇਆ ਘਰੇ, ਕਿਸੇ ਚੀਜ਼ ਨੂੰ ਮੰਮੀ ਨੂੰ ਦਿੱਕਤ ਨਾ ਆਵੇ।
ਫਿਰ ਵੀ ਤੂੰ ਨਾ ਘਰ ਆ, ਨਾਲੇ ਨਾ ਸੈਰ ਸਪਾਟੇ ਘੱਟ ਕਰ।
ਉਹ ਦੀਦੀ, ਇੱਥੇ ਪਤਾ ਕਿੰਨੇ ਨਜ਼ਾਰੇ ਆ, ਮੈਂ ਕਹਿੰਦਾ ਤੁਸੀਂ ਵੀ ਆਓ ਘੁੰਮਣ।
ਨਜ਼ਾਰੇ ਪਤਾ ਇੱਥੇ ਕਿੰਨੇ ਆ? ਮੇਰਾ ਤਾਂ ਦਿਲ ਹੀ ਨਹੀਂ ਕਰਦਾ ਉੱਥੇ ਆਉਣ ਨੂੰ ਵਾਪਸ ਜੇ ਮੈਂ ਆਵਾਂ।
ਮੈਨੂੰ ਪਤਾ ਵਾ ਕਿੰਨੇ ਕੁ ਨਜ਼ਾਰੇ ਹੈਗੇ ਆ, ਨਾਲੇ ਅਸੀਂ ਇੱਥੋਂ ਹੋ ਗਏ ਆ।
ਉਹ ਦੀਦੀ, ਮੈਂ ਚਲੋ ਚਲੋ ਛੱਡੋ ਪਰੇ ਹੁਣ ਜੋ ਵੀ ਹੈ, ਪਰ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਵਾਂ। ਤੁਸੀਂ ਜੇ ਨਾ ਮੈਨੂੰ ਪੈਸੇ ਨਾ ਨਾ ਦਿੰਦੇ ਤੇ ਮੈਂ ਉੱਥੇ ਸਭ ਕੁਝ ਮਿਸ ਕਰ ਦੇਣਾ ਸੀ। ਇਹੋ ਜਿਹੇ ਨਜ਼ਾਰੇ, ਦੋਸਤਾਂ ਨਾਲ ਘੁੰਮਣਾ, ਸਭ ਕੁਝ ਮੇਰਾ ਰਹਿ ਜਾਣਾ ਸੀਗਾ। ਮੈਂ ਬਹੁਤ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੈਨੂੰ ਪੈਸੇ ਦਿੱਤੇ ਤਾਂ ਕਿ ਜੋ ਮੈਂ ਨਜ਼ਾਰੇ ਲੈ ਸਕਿਆ।
ਧੰਨਵਾਦ ਮੇਰਾ ਕਾਹਦਾ ਕਰਦਾ ਸਨੀ? ਧੰਨਵਾਦ ਤੇ ਮੈਂ ਤੇਰਾ ਕਰਦੀ ਆ। ਜੇ ਤੂੰ ਪੈਸੇ ਨਾ ਨਾ ਮੰਗਦਾ ਤੇ ਮੈਨੂੰ ਕਿਵੇਂ ਪਤਾ ਲੱਗਣਾ ਸੀ ਮੈਂ ਇੱਕ ਘਰ ਅੰਡੇ ਦੇਣ ਵਾਲੀ ਮੁਰਗੀ ਹੈਗੀ ਆ?
ਮੈਂ ਉਹੀ ਤਾਂ ਤੁਹਾਨੂੰ ਸਮਝਾਉਣਾ ਚਾਹੁੰਦਾ ਦੀਦੀ, ਜਿਵੇਂ ਮੈਂ ਤੁਹਾਨੂੰ ਸਮਝਾ ਕੇ ਗਿਆ, ਦੱਸ ਕੇ ਗਿਆ, ਉਦਾਂ ਹੀ ਕਰੋ। ਹੋਰ 15-20 ਦਿਨਾਂ ਬਾਅਦ ਤੁਸੀਂ ਉਹਨਾਂ ਕੋਲ ਪੈਸੇ ਮੰਗ ਲਿਓ ਕਿਸੇ ਬਹਾਨੇ ਨਾਲ।
ਮੈਂ ਇੱਕ ਦੋ ਦਿਨਾਂ ਤੱਕ ਤਾਂ ਉਹਨਾਂ ਕੋਲ ਪੈਸੇ ਮੰਗਦੀ ਆ, ਠੀਕ ਆ?
ਇੱਕ ਦੋ ਦਿਨ ਕੀ, ਹਾਲੇ ਤਾਂ 7 ਦਿਨ ਹੀ ਹੋਏ ਆ। ਤੁਸੀਂ 15-20 ਦਿਨ ਕਿਹਾ ਸੀ, 7 ਦਿਨ ਹੀ ਹੋਏ ਹਾਲੇ ਤਾਂ।
ਫੇਰ ਕੀ ਹੋਇਆ 7 ਦਿਨ ਹੋ ਗਏ? ਉਹਨਾਂ ਨੇ ਤਾਂ ਪੈਸੇ ਦੇ ਹੀ ਦੇਣੇ ਨੇ, ਭਾਵੇਂ ਅੱਜ ਦੇ ਦੇਣ ਤੇ ਭਾਵੇਂ ਕੱਲ੍ਹ ਦੇ ਦੇਣ।
ਵਾਹ ਦੀਦੀ ਵਾਹ, ਤੁਸੀਂ ਤਾਂ ਤੇਜ਼ ਹੀ ਬੜੇ ਨਿਕਲੇ ਹੋ।
ਫੇਰ ਕੀ ਆ, ਭੈਣ ਕਿਹਦੀ ਆ? ਤੇਰੀ ਆ ਭੈਣ।
ਚਲੋ ਦੀਦੀ, ਉਹ ਮੇਰੇ ਦੋਸਤ ਆਵਾਜ਼ਾਂ ਮਾਰਦੇ ਆ, ਚਲੋ ਮੈਂ ਹੋ ਕੇ ਆਇਆ, ਫਿਰ ਕਰਦੇ ਹਾਂ ਗੱਲ ਆਪਾਂ, ਆਵਾਜ਼ਾਂ ਮਾਰਦੇ ਪਏ।
ਠੀਕ ਹੈ।
Okay, bye.
Okay. Sunny, ਵੇਖੀ ਜਾ ਤੇਰੀ ਭੈਣ ਕੀ ਕਰਦੀ। ਤੂੰ ਮੈਨੂੰ ਰਾਹ ਤੇ ਵਿਖਾਤੀ, ਹੁਣ ਮੰਜ਼ਿਲ ਮੈਂ ਆਪ ਹੀ ਸੈੱਟ ਕਰਨੀ। ਵੇਖੀਂ ਕਿੱਦਾਂ ਪੈਸੇ ਕਢਾਂਦੀ ਭਰਾ ਕੋਲ।
ਚਰਨਜੀਤ, ਕਿੱਥੇ ਆ? ਅੱਛਾ, ਸੁੱਤੀ ਆ। ਚੱਲ ਮੈਂ ਪਾਣੀ ਆਪੇ ਹੀ ਪੀ ਲੈਂਦਾ। ਇਹਨੂੰ ਕਹਾਂ ਯਾਰ ਚਾਹ ਬਣਾ ਦੇ, ਜਾਵਾਂ ਕੰਮ। ਓ ਚਰਨਜੀਤ, ਕੀ ਆ?
ਆ ਗਏ ਤੁਸੀਂ? ਮੈਂ ਤੁਹਾਨੂੰ ਨਾ ਪਾਣੀ ਦੇਣੀ, ਮੇਰੀ ਅੱਖ ਲੱਗ ਗਈ ਨਾਲੇ।
ਉਹ ਯਾਰ, ਪਾਣੀ ਤਾਂ ਮੈਂ ਪੀ ਲਿਆ ਵਾ। ਤੂੰ ਇਦਾਂ ਕਰ, ਤੂੰ ਚਾਹ ਬਣਾ ਦੇ ਥੋੜੀ ਜਿਹੀ ਤੇ ਮੈਂ ਬਾਜ਼ਾਰ ਜਾਣਾ ਵਾ, ਘੰਟਾ ਕੁ ਕੰਮ ਆ, ਤੇ ਉਹ ਮੈਂ ਕਰਕੇ ਤੇ ਹੁਣੇ ਆਇਆ।
ਜਾਣਾ ਕਿੱਥੇ ਹੁਣ ਤੁਸੀਂ? ਛੱਡੋ ਪਰਾਂ ਕੰਮ।
ਉਹ ਨਹੀਂ ਯਾਰ, ਥੋੜਾ ਜਿਹਾ ਮਿਲਣਾ ਕਿਸੇ ਨੂੰ।
ਨਹੀਂ, ਨਾਲੇ ਨਾਲ ਮੈਂ ਵੀ ਬੋਰ ਹੋ ਜਾਂਦੀ ਹਾਂ ਘਰ ਬੈਠੀ। ਮੈਂ ਤੁਹਾਡੇ ਵਾਸਤੇ ਨਾ ਚਾਹ ਬਣਾ ਕੇ ਲਿਆਂਦੀ।
ਚੱਲ ਯਾਰ, ਜਲਦੀ ਬਣਾ ਕੇ ਲਿਆਈਂ, ਮੈਂ ਬੜਾ ਕੁ ਜ਼ਰੂਰੀ ਕੰਮ ਕਰਨਾ ਹੈ।
ਠੀਕ ਹੈ।
ਬਣ ਗਈ ਚਾਹ?
ਹਾਂਜੀ, ਬਣ ਗਈ ਆ, ਬਾਹਰ ਹੀ ਪਈ, ਆ ਜਾਓ।
ਚੱਲ ਆਇਆ ਫਿਰ ਮੈਂ।
ਚਲੋ ਫੜੋ ਚਾਹ।
ਕੀਤਾ ਸਨੀ ਨੂੰ ਫੋਨ?
ਹਾਂ, ਕੀਤਾ ਸੀ।
ਡੈਡੀ ਨੂੰ ਦਵਾਈ ਦਵੂਈ ਲੈ ਕੇ ਦਿੱਤੀ ਕਿ ਨਹੀਂ?
ਦਿੱਤੀ ਆ, ਦਵਾਈ ਵੀ ਲਿਆ ਕੇ ਦਿੱਤੀ ਤੇ ਡੈਡੀ ਵੀ ਠੀਕ ਨੇ।
ਤੇ ਕਾਲਜ ਜਾਂਦਾ ਫਿਰ?
ਜਦੋਂ ਦੀ ਫੀਸ ਜਮ੍ਹਾਂ ਕਰਾਈ ਨਾ, ਲਗਾਤਾਰ ਹੀ ਜਾਂਦਾ ਪਿਆ।
ਉਹ ਸੱਚ, ਭਾਜੀ ਨੇ ਮੈਨੂੰ ਕਿਹਾ ਸੀ ਕਿ ਸਨੀ ਨੂੰ ਕਵੀਂ ਕਿ ਮਨ ਲਾ ਕੇ ਪੜ੍ਹੇ, ਫੀਸ ਦੀ ਚਿੰਤਾ ਨਾ ਕਰੇ, ਫੀਸ ਤੇਰੀ ਮੈਂ ਦੇ ਦਿਆ ਕਰਾਂਗਾ।
ਇਹ ਤੇ ਬੜੀ ਵਧੀਆ ਗੱਲ ਆ ਕਿ ਭਾਜੀ ਫੀਸ ਦੇ ਦੇਣ ਕਰਨਗੇ ਤੇ ਨਾਲੇ ਪੜ੍ਹ ਲਿਖ ਜਾਊਗਾ ਤਾਂ ਨੌਕਰੀ ਕਰ ਲੂਗਾ ਤੇ ਨਾਲੇ ਸਾਡੇ ਘਰ ਦੇ ਹਾਲਾਤ ਵੀ ਤੇ ਸਹੀ ਹੋ ਜਾਣਗੇ।
ਆਹੋ, ਤੇ ਨਾਲ ਸਨੀ ਨੂੰ ਕਹੀਂ ਕਿ ਮਨ ਲਾ ਕੇ ਪੜ੍ਹੇ।
ਠੀਕ ਹੈ, ਕਹਿ ਦਾਂਗੀ।
ਤੁਹਾਨੂੰ ਪਤਾ ਨਾ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਹੈਗੇ ਨੇ। ਡੈਡੀ ਜੀ ਉਦੋਂ ਤੋਂ ਬਿਮਾਰ ਹੋਏ ਨੇ, ਸਾਡੇ ਘਰ ਦੇ ਹਾਲਾਤ ਸਹੀ ਨਹੀਂ ਹੋਣ ਡਏ। ਨਾਲੇ ਉਹ ਪੜ੍ਹ ਲਿਖ ਜਾਊਗਾ, ਨੌਕਰੀ ਲੱਗ ਜਾਊਗਾ।
ਉਹ ਸੱਚ, ਚੇਤਾ ਆਇਆ ਮੈਨੂੰ, ਮੈਂ ਤੇ ਕੰਮ ਬੜੇ ਜ਼ਰੂਰੀ ਜਾਣਾ ਸੀ ਤੇ ਮੈਂ ਕੰਮ ਕਰਕੇ ਆਉਣਾ ਤੇ ਇਹ ਪੈਸੇ ਨਾ ਅਲਮਾਰੀ 'ਚ ਰੱਖ ਦੀਂ ਜਰਾ। ਤੇ ਮੈਂ 1 ਘੰਟੇ ਤੱਕ ਆਇਆ ਤੇ ਆਉਂਦੇ ਹੀ ਫਿਰ ਮੈਂ ਰੋਟੀ ਤਿਆਰ ਰੱਖੀਂ ਮਗਰੋਂ।
ਠੀਕ ਹੈ।
ਇੰਨੇ ਪੈਸੇ? ਜੇ ਇਹਦੇ ਚੋਂ ਮੈਂ ਪੈਸੇ ਕੱਢ ਵੀ ਲਵਾਂ ਤੇ ਇਹਨਾਂ ਨੂੰ ਕਿਹੜਾ ਪਤਾ ਲੱਗਣਾ? ਨਾਲੇ ਸਮੁੰਦਰ ਚੋਂ ਇੱਕ ਬਾਲਟੀ ਕੱਢ ਵੀ ਲਈ ਤੇ ਸਮੁੰਦਰ ਨੂੰ ਕੀ ਫਰਕ ਪੈਣਾ? ਕੋਈ ਗੱਲ ਨਹੀਂ, ਕੱਢ ਹੀ ਲੈਂਦੇ ਆ।
ਚਰਨਜੀਤ, ਉਹ ਆਇਆ ਨੀ ਤਜਿੰਦਰ?
ਆ ਗਏ ਤੁਸੀਂ ਭਾਜੀ?
ਹਾਂ।
ਨਾ, ਹੁਣੇ ਗਏ ਹਜੇ।
ਅੱਛਾ, ਮੈਨੂੰ ਤਾਂ ਕਹਿੰਦਾ ਸੀ ਮੈਂ ਘਰ ਚੱਲਾਂ ਵਾਂ।
ਨਹੀਂ, ਹੁਣੇ ਨਿਕਲ ਕੇ ਗਏ। ਪਾਣੀ ਪੀਣਾ ਤੁਸੀਂ? ਪਾਣੀ ਲਿਆਵਾਂ ਤੁਹਾਡੇ ਵਾਸਤੇ?
ਹਾਂ, ਪਿਆ ਦੇ ਪਾਣੀ ਥੋੜ੍ਹਾ ਜਿਹਾ। ਉਹ ਜਤਿੰਦਰ ਪੈਸੇ ਦੇ ਗਿਆ ਥੋੜ੍ਹੇ ਜਿਹੇ?
ਹਾਂ ਭਾਜੀ, ਪੈਸੇ ਤੇ ਦੇ ਕੇ ਗਏ ਨੇ।
ਅੱਛਾ, ਏਦਾਂ ਕਰੋ, ਮੈਨੂੰ ਪੈਸੇ ਦੇ ਦੇ, ਮੈਂ ਦੇਣੇ ਸੀ ਕਿਸੇ ਨੂੰ।
ਪੈਸੇ? ਪੈਸੇ ਹੋਣੇ।
ਕੀ ਆ, ਫੜਾ ਕੇ ਨਹੀਂ ਗਿਆ ਪੈਸੇ?
ਨਹੀਂ ਨਹੀਂ ਭਾਜੀ, ਅੰਦਰ ਦੇ ਕੇ ਗਏ ਨੇ ਪੈਸੇ ਤੇ, ਫੜਾ ਗਏ ਨੇ।
ਤੇ ਲਿਆ ਫੜਾ ਫਿਰ ਮੈਨੂੰ, ਮੈਂ ਜਾਣਾ ਜਲਦੀ ਥੋੜ੍ਹੀ।
ਭਾਜੀ, ਉਹ ਦਰਅਸਲ ਨਾ
ਕੀ ਆ, ਪ੍ਰੋਬਲਮ ਕੋਈ?
ਨਹੀਂ ਨਹੀਂ ਭਾਜੀ, ਉਹ ਨਾ ਇੱਕ ਜਨਾਨੀ ਆਈ ਸੀ ਬਾਹਰ ਤੇ ਉਹ ਕਹਿੰਦੀ ਸੀ ਮੇਰੇ ਨਿੱਕੇ ਨਿੱਕੇ ਨਿਆਣੇ ਹੈਗੇ ਆ ਤੇ ਮੇਰਾ ਘਰ ਵਾਲਾ ਵੀ ਬੜਾ ਬਿਮਾਰ ਰਹਿੰਦਾ ਵਾ, ਉਹਦੇ ਘਰ ਨਾ ਰਾਸ਼ਨ ਵੀ ਨਹੀਂ ਹੈਗਾ, ਨਾ ਵਿਚਾਰੀ ਘਰ ਆਟਾ ਹੈਗਾ ਵਾ। ਤੇ ਉਹ 10-10 ਰੁਪਏ ਕਰਕੇ ਨਾ ਗੁਜ਼ਾਰਾ ਕਰਦੀ ਪਈ ਸੀ ਤੇ ਮੈਂ ਵੀ ਉਹਨੂੰ ਥੋੜ੍ਹੇ ਜਿਹੇ ਪੈਸੇ ਦੇ ਦਿੱਤੇ ਭਾਜੀ।
ਥੋੜ੍ਹੇ ਜਿਹੇ ਪੈਸੇ? ਕਿੰਨੇ ਕੁ ਪੈਸੇ ਦੇ ਦਿੱਤੇ?
ਭਾਜੀ, ਉਹੀ 5000।
ਚੱਲ ਕੋਈ ਗੱਲ ਨਹੀਂ, ਬਾਕੀ ਤੋਂ ਹੋਣੇ ਨਾ ਪੈਸੇ, ਬਾਕੀ ਦੇ ਮੈਨੂੰ, ਫਿਰ ਬਾਕੀ ਦੇਵਾਂ। ਫੇਰ ਕੀ ਹੋ ਜੇ ਪੈਸੇ ਦੇ ਦਿੱਤੇ ਆ? ਆਪਾਂ ਨੂੰ ਤੇ ਬਾਬਾ ਜੀ ਨੇ ਵਾਧੂ ਕੁਛ ਦਿੱਤਾ ਵਾ, ਇਹਦੇ ਵਿੱਚ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ? ਜਿੰਨੀ ਕੁ ਸਮਰੱਥਾ ਰੱਖਦੇ ਆ ਨਾ ਆਪਾਂ, ਸਾਨੂੰ ਚਾਹੀਦਾ ਵਾ ਕਿ ਵੱਧ ਤੋਂ ਵੱਧ ਕਿਸੇ ਦੀ ਮਦਦ ਕਰੀਏ। ਨਾਲੇ ਜੇ ਕੋਈ ਮੰਗਣ ਆਉਂਦਾ ਨਾ, ਤਾਂ ਉਹ ਮਜਬੂਰੀ 'ਚ ਮੰਗਦਾ ਵਾ, ਕਿਸੇ ਦਾ ਦਿਲ ਥੋੜੀ ਕਰਦਾ ਵਾ ਕਿੱਦਾਂ ਕਿਸੇ ਦੇ ਦਰ ਦਰ ਜਾ ਕੇ 10-10 ਰੁਪਏ ਮੰਗੀ। ਅਗਲੇ ਤੇ ਕੀ ਪਤਾ ਕਿਹੜੀ ਮਜਬੂਰੀ ਪੈ ਗਈ ਹੈ। ਤੂੰ ਬਹੁਤ ਵਧੀਆ ਕੀਤਾ, ਤੂੰ ਉਹਦੀ ਮਦਦ ਕਰਤੀ ਹੈ। ਉਹਨੂੰ ਸਗੋਂ ਕਹਿਣਾ ਸੀ, ਜੇ ਫੇਰ ਵੀ ਕਿਤੇ ਲੋੜ ਪਵੇ ਤੇ ਸਾਡੇ ਘਰੋਂ ਆ ਕੇ ਲੈ ਜਾ ਕਰ। ਇਦਾਂ ਦੀ ਸੋਚ ਰੱਖਣ ਵਾਲੇ ਨੂੰ ਪਰਮਾਤਮਾ ਹੋਰ ਦਿੰਦਾ ਵਾ। ਵਧੀਆ ਕੀਤਾ ਕਿ ਤੂੰ ਇੰਨੀ ਸੋਚ ਰੱਖੀ ਆ। ਅੱਗੇ ਤੋਂ ਵੀ ਜੇ ਕੋਈ ਆਵੇ ਨਾ ਆਪਣੇ ਦਰ ਤੇ, ਖਾਲੀ ਨਹੀਂ ਮੋੜਨਾ ਕਦੀ ਵੀ, ਠੀਕ ਹੈ?
ਠੀਕ ਆ ਭਾਜੀ।
ਚੱਲ ਲਿਆ ਬਾਕੀ ਪੈਸੇ ਮੈਨੂੰ ਫੜਾ ਦੇ।
ਲਿਆਨੀ ਆ।
ਮੇਰੀ ਗੱਲ ਸੁਣ, ਅੱਗੇ ਤੋਂ ਕੋਈ ਵੀ ਆਵੇ ਨਾ, ਉਹਨੂੰ ਖਾਲੀ ਨਹੀਂ ਜਾਣ ਦੇਣਾ, ਠੀਕ ਆ?
ਠੀਕ ਹੈ।
ਇਹਦੀ ਮਦਦ ਕਰੀਏ ਨਾ ਤੇ ਪਰਮਾਤਮਾ ਹੋਰ ਦਿੰਦਾ ਵਾ। ਨਾਲੇ ਆਪਾਂ ਨੂੰ ਤੇ ਬਾਬਾ ਜੀ ਨੇ ਵਾਧੂ ਕੁਝ ਦਿੱਤਾ ਵਾ, ਠੀਕ ਹੈ? ਨਾਲੇ ਇਹ ਸੋਚਣ ਵਾਲੀ ਗੱਲ ਨਹੀਂ ਹੈ, ਪਰੇਸ਼ਾਨ ਨਹੀਂ ਹੋਣਾ ਕਦੀ, ਠੀਕ ਹੈ? ਜਿਹਦੇ ਕਿਸਮਤ 'ਚ ਹੁੰਦੇ ਨਾ, ਉਹਨੂੰ ਆਪੇ ਮਿਲ ਜਾਂਦਾ ਵਾ।
ਠੀਕ ਹੈ।
ਚੱਲ ਠੀਕ ਹੈ, ਜਾਣਾ ਮੈਂ ਹੈਂ।
ਠੀਕ ਹੈ। ਕਿੱਦਾਂ ਸ਼ਦਾਈ ਆ ਨਾ, ਜਿੱਦਾਂ ਕਹਿ ਦੋ ਉਦਾਂ ਹੀ ਕਰ ਲੈਂਦਾ। ਹੁਣ ਆਊ ਜ਼ਿੰਦਗੀ ਜੀਣ ਦਾ ਮਜ਼ਾ।